ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਆ ਪਿੰਡ ਉੱਭਾ ਕਬੂਤਰਬਾਜੀ ਮੁਕਾਬਲੇ 'ਚ। ਕਹਿੰਦੇ ਇੱਥੇ 1700 ਮੁੱਢ ਨੂੰ 112 ਕਬੂਤਰ ਉੱਡੇ ਸੀ ਜੀ। ਤੇ ਦੇਖਦੇ ਆ ਫਿਰ ਕਿੰਨੇ ਸ਼ਾਮਲ ਆ। ਘੈਂਟ ਬਾਜੀ ਚੱਲਦੀ ਪਈ ਆ ਪਿੰਡ ਉੱਭਿਆ ਦੇ ਵਿੱਚ, ਮੇਲਾ ਲੱਗਿਆ ਪਿਆ। 3:35 ਦਾ ਟਾਈਮ ਹੋ ਗਿਆ ਜੀ। ਤੇ ਦੱਸਦੇ ਆ ਫਿਰ ਤੁਹਾਨੂੰ ਕਿੰਨੇ ਕਬੂਤਰ ਸ਼ਾਮਲ ਆ। ਤੇ ਆ ਖੜਿਆ ਵੀਰ ਨੇ ਸਾਰੇ ਕਬੂਤਰਬਾਜ਼ ਤੇ ਮੇਲਾ ਲੱਗਿਆ ਪਿਆ। ਤੇ ਆਹ ਦੇਖ ਲਓ, ਬਾਜੀ ਦੇ ਉੱਤੇ ਘੈਂਟ ਚੱਲਦੀ ਪਈ ਆ। ਆਹਾ ਬਾਈ, ਸਾਰੇ ਕਬੂਤਰਬਾਜ਼ ਨੇ। ਕਹਿੰਦੇ ਅੱਜ ਉੱਭਿਆ ਦੇ ਵਿੱਚ ਮੇਲਾ ਲੱਗਿਆ, ਦੇਖਾਂਗੇ ਫਿਰ ਕਿਹੜੇ ਨੌਜਵਾਨ ਨੇ ਮੇਲਾ ਲੁੱਟ ਲੈ ਜਾਣਾ। ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀਆਂ, ਦੂਰੋਂ ਨੇੜੋਂ ਚੱਲ ਕੇ ਖਿਡਾਰੀ ਆਏ ਨੇ। ਤੇ ਤੁਹਾਨੂੰ ਦੱਸਦਾ ਹਾਂ ਬਾਈ, ਕਿੰਨੇ ਕਬੂਤਰ ਉੱਡੇ ਸੀ ਬਾਈ ਉਰੇ ਅੱਜ?
ਅੱਜ ਉੱਡੇ ਸੀ ਯਾਰ 112 ਬੱਗੇ।
ਕਿੰਨੇ ਕੁ ਰਹਿ ਗਏ ਬਾਈ?
ਰਹਿ ਗਏ ਹੋਣਗੇ 20 25 ਬਸ।
ਬਾਜੀ ਕਿਵੇਂ ਚੱਲ ਰਹੀ ਆ ਬਾਈ ਉਰੇ?
ਬਾਜੀ ਵਧੀਆ ਵਧੀਆ
ਵਧੀਆ ਜੀ, ਬਾਜੀ ਘੈਂਟ, ਬਾਜੀ ਘੈਂਟ ਚੱਲਦੀ ਪਈ ਹੈਗੀ ਤੇ ਨਜ਼ਾਰਾ ਆਈ ਜਾ ਰਿਹਾ। ਬਾਕੀ ਸਾਰੇ ਕਬੂਤਰਬਾਜ਼ ਵੀਰੇ ਨੇ ਆ ਬਾਈ ਕਾਪੀ ਦੇ ਉੱਤੇ ਆ ਤੇ ਘੈਂਟ ਬਾਜੀ ਚੱਲਦੀ ਪਈ ਆ। ਤੇ ਤੁਹਾਨੂੰ ਦੱਸਾਂਗੇ ਫਿਰ ਕਿੰਨੇ ਕੁ ਕਬੂਤਰ ਸ਼ਾਮਲ ਆ, ਉਹ ਵੀ ਤੁਹਾਨੂੰ ਦੱਸਾਂਗੇ।
ਓਏ ਹਰਪ੍ਰੀਤ, ਓਏ ਹਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਵੇਂ ਚੱਲ ਰਹੀ ਹੈ ਜੀ ਬਾਜੀ?
ਬਹੁਤ ਵਧੀਆ ਚੱਲ ਰਹੀ ਹੈ। ਬਹੁਤ ਗੰਦ ਪਾਉਂਦੇ ਆ ਲੋਕ ਬਾਈ, ਮੰਨ ਨਹੀਂ ਰਹੇ ਕੋਈ ਗੱਲ।
ਠੀਕ ਹੈ ਜੀ। ਕਿੰਨੇ ਕਬੂਤਰ ਉੱਡੇ ਸੀ ਜੀ ਅੱਜ?
ਕਬੂਤਰ 112 ਉੱਡੇ ਸੀ।
ਕਿੰਨੇ ਕੁ ਰਹਿ ਗਏ ਜੀ ਕਬੂਤਰ?
ਕਬੂਤਰ ਦਾ ਟੋਟਲ ਬਾਈ ਜੀ 20 30 ਕਬੂਤਰ ਰਹਿ ਗਏ ਅਸਲ ਤਾਂ।
ਕਾਪੀ ਦੇ ਉੱਤੇ ਕੌਣ ਆ ਜੀ ਉਰੇ?
ਕਾਪੀ ਦੇ ਮੁੰਡਾ ਗੱਗੂ, ਗੱਗੂ ਹੈ ਜੀ। ਵਧੀਆ ਸਾਫ਼ ਕਰਦਾ ਮੁੰਡਾ, ਪਰ ਕਰਨ ਨਹੀਂ ਦਿੰਦੇ ਲੋਕ।
ਠੀਕ ਹੈ ਜੀ, ਓਕੇ। ਲਓ ਜੀ, ਘੈਂਟ ਬਾਜੀ ਚੱਲ ਰਹੀ ਆ, ਗੱਗੂ ਬਾਈ ਕਾਪੀ ਤੇ ਹੈਗਾ। ਦੇਖੋ, ਬਾਜੀ ਦਾ ਆਨੰਦ ਮਾਣੋ ਸਾਰੇ। ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀਆਂ। ਤੁਹਾਨੂੰ ਦੱਸਾਂਗੇ ਫਿਰ ਕਿਹੜੇ ਕਬੂਤਰ ਨੇ ਬਾਜੀ ਮਾਰ ਲਈ ਆ, ਉਹ ਵੀ ਤੁਹਾਨੂੰ ਦੱਸਾਂਗੇ ਸਾਰੇ। ਦੇਖ ਲਓ, ਖਿਡਾਰੀ ਦੂਰੋਂ ਦੂਰੋਂ ਚੱਲ ਕੇ ਆਏ ਨੇ, ਮੇਲਾ ਲੱਗਿਆ ਪਿਆ ਅੱਜ ਉੱਭੇ ਦੇ ਵਿੱਚ। ਤੇ ਆ ਬਾਈ ਆਨੰਦ ਮਾਣਦਾ ਪੂਰਾ ਬਾਜੀ ਦਾ। ਦੇਖ ਲਓ, ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀਆਂ। ਧੁੱਪ ਦੇ ਵਿੱਚ ਕਹਿੰਦੇ ਕੜਕਦੀ ਧੁੱਪ ਪੈ ਰਹੀ ਹੈਗੀ, ਉਹਦੇ ਵਿੱਚ ਖੜੇ ਆ ਸਾਰੇ। ਤੇ ਤੁਹਾਨੂੰ ਦੱਸਾਂਗੇ, ਅਸਮਾਨ ਦੇ ਵੱਲ ਵੀ ਨਜ਼ਰਾਂ ਕਰਾਵਾਂਗੇ ਕਬੂਤਰਾਂ ਦੀਆਂ। ਆਹ ਦੇਖੋ ਤੁਸੀਂ, ਅਸਮਾਨ ਦੇ ਵੱਲ ਫਿਰਦੇ ਆ, ਜਦੋਂ ਭੁਚਾਲ ਪਊਗਾ ਉਹ ਵੀ ਤੁਹਾਨੂੰ ਦੱਸਾਂਗੇ। ਆਹ ਫਿਰਦੇ ਆ ਸਾਰੇ ਜਾਨਵਰ।
ਓਏ ਗੱਗੂ, ਓਏ ਗੱਗੂ, ਰਾਮਾ ਝੁੱਗੇ ਸ਼ਾਮਲ ਕਰੀਂ।
ਗੱਗੂ, ਕਿੰਨੇ ਕੁ ਕਬੂਤਰ ਰਹਿ ਗਏ ਬਾਈ?
ਹੈਗੇ 30 32 ਕਬੂਤਰ ਬਸ ਮਸਾਂ।
ਲਓ ਜੀ, 30 32 ਕਬੂਤਰ ਨੇ, ਬਾਕੀ ਤੁਹਾਨੂੰ
ਬਸ ਮਸਾਂ ਹੀ ਆ, ਬਸ 30 ਮਸਾਂ।
ਬਾਕੀ ਕੱਢੂਗਾ ਬਾਈ ਕਿੰਨੇ ਕਬੂਤਰ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਆਹ ਦੇਖੋ, ਘੈਂਟ ਬਾਜੀ ਚੱਲਦੀ ਪਈ ਹੈਗੀ।
ਓ ਬਾਈ ਲਾਵਣ ਕਿਹੜਾ ਓਏ?
ਹੈਲੋ।
ਆਹ ਕਬੂਤਰ ਫੜਾਤਾ ਜੱਗੇ ਨੂੰ।
ਹਾਂਜੀ, ਠੀਕ ਹੋ? ਕਿਵੇਂ ਚੱਲ ਰਹੀ ਹੈ ਬਾਜੀ?
ਬਾਜੀ ਤਾਂ ਜਮਾ ਸਿਰਾ ਯਾਰ, ਗੱਲ ਕਰ ਰੌਲੇ ਹੀ ਬਾਹਲਾ ਪਾਉਂਦੇ ਆ ਬਈ। ਆ ਕੱਲਾ ਬੰਦਾ ਕਾਪੀ ਦੇ ਕੋਈ ਇਹਦੇ ਹਿਸਾਬ ਚ ਹੀ ਨਹੀਂ ਆਉਂਦੀ ਗੱਲ। ਆ ਬੈਠਾ ਤੂੰ ਆ ਝੰਡੂ ਗਲ ਵਾਲਾ ਸੀ ਗੱਗੂ।
ਲਓ ਜੀ, ਬਾਕੀ ਅਸਮਾਨ ਦੇ ਵੱਲ ਨਜ਼ਰਾਂ ਨੇ, ਦੇਖਦਾ ਫਿਰ ਗੱਲ ਕਿੱਥੇ ਜਾ ਕੇ ਨਿਬੜਨੀ ਆ। ਤੇ ਘੈਂਟ ਬਾਜੀ ਚੱਲਦੀ ਪਈ ਆ, ਦੂਰੋਂ ਨੇੜਿਓਂ ਚੱਲ ਕੇ ਖਿਡਾਰੀ ਆਇਆ। ਦੇਖੋ ਕਿੰਨਾ ਜ਼ਿਆਦਾ ਇਕੱਠ ਹੋ ਰਿਹਾ। ਅਸਮਾਨ ਦੇ ਵੱਲ ਨਜ਼ਰਾਂ ਨੇ ਕਬੂਤਰਬਾਜ਼ਾਂ ਦੀਆਂ ਸਾਰਿਆਂ ਦੀਆਂ। ਦੇਖਾਂਗੇ ਫਿਰ ਕਿਹੜੇ ਨੇ ਕਿੰਨੇ ਬਦਾਮ ਪਾਏ, ਅੱਜ ਲੱਗ ਜਾਣਾ ਪਤਾ। ਤੇ ਅਸਮਾਨ ਦੇ ਵੱਲ ਦਿਖਾਉਣਾ ਤੁਹਾਨੂੰ ਦੋ ਚਾਰ ਜਾਨਵਰ ਉੱਡਦੇ, ਬਾਕੀ ਉੱਚਾ ਫਿਰਦੇ ਨੇ ਥੋੜੇ ਜਿਹੇ, ਤੇ ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਜਿਵੇਂ ਜਿਵੇਂ ਫਿਰਦੇ ਆਗੇ ਕੋਈ ਜਾਨਵਰ।
ਦੇਖ ਕੇ ਦੂਜਿਆਂ ਦੇ ਟਾਈਮ ਲਾ ਯਾਰ।
ਇੱਥੋਂ ਲੱਗ ਜਾ ਸਾਰੇ, ਇੱਥੋਂ ਲੈ ਮੈਂ ਬੋਲਦਾ, ਕਿਰਾਂ ਬੋਲਦੇ ਆ 30 ਆ, 30 ਚ ਦੁਬਾਰੇ ਫੇਰ ਟੱਕ।
ਆਹੀ ਆ, ਚੈੱਕ ਕਰੋਗਾ
ਇੱਧਰਲੇ ਕਾਹਨੂੰ ਆ ਸਾਰੇ ਯਾਰ।
ਬੋਲੀ।
ਕਿੱਥੋਂ ਬੋਲਦਾ? ਜਮਾ ਧੁਰੋਂ ਬੋਲਾਂ ਦੁਬਾਰੇ।
ਇੱਥੋਂ ਸਿਰੇ ਤੋਂ ਬੋਲਦੇ।
ਉਧਰੋਂ ਮੈਨੂੰ ਆਏ ਸੀ ਸੁਣ ਲਓ ਉਹਨਾਂ ਦੀ।
ਪਹਿਲੇ ਨੰਬਰ ਤੋਂ ਹੀ। ਨਾ ਬੋਲ ਯਾਰ ਤੂੰ, ਮੈਂ ਦੱਸਾਂ।
ਨਾ ਬੋਲ।
ਆ ਬੋਲੀ ਕਰਾ ਸੀਰਾ ਮੋੜ।
ਰਿਕਾਰਡਿੰਗ ਹੋਈ ਜਾਂਦੀ ਹੈ।
ਮਨਪ੍ਰੀਤ ਮਾਨਸਾ, ਤਾਰਾ ਬੁਰਜ ਲਾਲੀ ਮੋੜ, ਈਸ਼ੂ ਡਿੱਖ, ਹਨੀ ਸੰਦੋਹਾ, ਲਾਲਾ ਮੋੜ, ਹੈਪੀ ਮਹਿਰਾਜ, ਮਨਦੀਪ ਮਹਿਰਾਜ, ਬਿੱਕਰ ਬਹਿਣੀ ਵਾਲਾ, ਹੈਪੀ ਮੋੜ, ਬਲਜਿੰਦਰ ਚੱਕ, ਮਣੀ ਚੱਕ, ਮਲਕੀਤ ਖੋਖਰ, ਕਾਲਾ ਢੱਡੇ, ਦਾਰਾ ਰਾਮਪੁਰਾ, ਬੱਬੂ ਮੋੜ ਚੜਤ, ਵੀਰਪਾਲ ਲਹਿਰਾ ਧੂਰਕੋਟ।
ਤਾਰਾ ਬੁਰਜ, ਰਾਠੀ, ਲਾਲਾ ਮੋੜ, ਹੈਪੀ ਮਹਿਰਾਜ, ਵੀਰਪਾਲ ਲਹਿਰਾ, ਕਿੰਨਾ ਦਾ ਕੱਟਿਆ ਗਿਆ ਇਹ ਕੋਈ ਨਹੀਂ ਕਰਦਾ। ਜਗਤਾਰ ਲਹਿਰਾ ਬੋਲਦੇ।
ਜਗਤਾਰ ਲਹਿਰਾ ਧੂਰਕੋਟ, ਬਿੱਲੂ ਕੋਟਲਾ ਕੋਲਡਾ, ਫਤਿਹਵੀਰ ਬਹਿਣੀਵਾਲ, ਬੱਗਾ ਭੈਣੀ, ਹੈਪੀ ਮਾਨਸਾ, ਹੈਪੀ ਮੋੜ, ਫੌਜੀ ਮੋੜ, ਬੋੜਾ, ਫੌਜੀ ਬੋੜਾ ਵਾਲਾ, ਜੱਗਾ, ਜੱਸੀ ਘੁੰਮਣ, ਵਰਿੰਦਰ ਪਿੱਥੋ।
ਬਿੱਲੂ ਕੋਲਡਾ, ਫਤਿਹਵੀਰ, ਬੱਗਾ ਹੈਪੀ ਮੋੜ, ਫੌਜੀ ਬੋੜਾ, ਬੋੜਾ ਵਾਲਾ,
ਆ ਕੀ ਹੈਗਾ? ਤੇਜ਼ ਲਹਿਰਾ ਮੁਹੱਬਤ, ਠੀਕ ਹੈ।
ਲਹਿਰਾ ਮੁਹੱਬਤ ਵਾਲਾ।
ਦਰਸ਼ਨ ਭੈਣੀ, ਡਾਕਟਰ ਰਮਾਣਾ, ਕਾਲਾ ਅਲੀ ਸ਼ੇਰ, ਹਾਕਮ ਬੱਲੋ, ਸੇਬੀ ਕੋਲਡਾ, ਸੁੱਖੀ ਰਾਮਪੁਰਾ, ਲੱਭੀ ਨਥੇਹਾ,
ਡਾਕਟਰ ਨਵਾਣਾ, ਕਾਲਾ ਹਾਕਮ ਬੱਲੋ, ਸੇਬੀ ਕੋਲਡਾ, ਸੁੱਖੀ ਰਾਮਪੁਰਾ, ਲੱਭੀ ਤੇ ਆ ਸਗਨ ਨਹੀਂ ਨਹੀਂ, ਕੱਟਿਆ ਗਿਆ ਕਬੂਤਰ ਇਹਦਾ।
ਬੱਗੀ ਸਿੰਘੋ। ਬੱਗੀ ਸਿੰਘੋ ਕੱਟਿਆ ਗਿਆ ਬਾਈ।
ਸਗਨ ਗਹਿਰੀ ਆ।
ਕਿਹੜਾ ਸਗਨ ਸਗਨ ਗਹਿਰੀ।
ਗਹਿਰੀ, ਸਗਨ ਗਹਿਰੀ,
ਇਹ ਕਬੂਤਰ ਬਾਈ ਸ਼ਾਮਲ ਨੇ। ਬਾਕੀ ਕਬੂਤਰਾਂ ਦੇ ਉੱਤੇ ਬਾਈ ਅੱਧੇ ਘੰਟੇ ਦਾ ਟਾਈਮ ਹੈ, ਠੀਕ ਹੈ। ਆਪਦੇ ਕਬੂਤਰ ਚੈੱਕ ਕਰਾ ਦਿਓ, ਅੱਧੇ ਘੰਟੇ ਦਾ ਟਾਈਮ ਹੈ ਮੇਰਾ।
ਚਲੋ ਮੈਂ ਹੁਣ ਦੁਬਾਰੇ ਕਰਦਾ।
ਕਾਪੀ ਵਾਲੇ
ਕਬੂਤਰ ਬਹਿ ਗਿਆ ਬਾਈ।
ਲਾਲ ਟਿੱਕੇ ਸੀਗੇ, ਕਾਲਾ ਕੰਡ ਸੀ, ਕਬੂਤਰ ਇੱਥੇ ਲੰਘ ਕੇ।
ਸੀਰਾ ਮੋੜ ਚੜਤਾ, ਕਾਲਾ ਫੇਰ, ਬੱਗਾ ਭੈਣੀ, ਹਣੀ ਸਦੋਹਾ, ਸੀਰਾ ਮੋੜ, ਡੈਬੀ ਕੋਲਡਾ, ਮਣੀ ਚੱਕ, ਲਾਲੀ ਮੋੜ, ਮੰਨਾ ਮਹਾਰਾਜ, ਵੀਰਪਾਲ ਲਹਿਰਾ ਕੋਟ।
ਚੱਲ। ਹਲੋ ਜੀ, ਆ ਡਿੱਗਦੇ ਫਿਰਦੇ ਆ ਜਾਨਵਰ।
ਆ ਗਿਆ।
ਲਓ ਜੀ, ਆ ਸਾਰੇ ਕਬੂਤਰਬਾਜ਼ ਨੇ ਤੇ ਬਾਜੀ ਚੱਲਦੀ ਪਈ ਆ ਉੱਭੇ ਦੇ ਵਿੱਚ। ਲਓ ਜੀ, ਆ ਫਿਰਦੇ ਆ ਕਾਲਾ ਪੁੰਜ ਤੇ ਇੱਕ ਲਾਲ ਪੂਛ ਤੇ ਹਰਾ ਟੂਸਾ।